ਫਾਜ਼ਿਲਕਾ ਥਾਣਾ ਸਿਟੀ ਪੁਲਿਸ ਵੱਲੋਂ ਦੋ ਚੋਰਾਂ ਸਮੇਤ 15 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਹਨ, ਜਿਨ੍ਹਾਂ ਵਿੱਚ ਦੋ ਮੋਟਰਸਾਈਕਲਾਂ ਦੀਆਂ ਵੱਢ ਕੇ ਰੇਹੜੀਆਂ ਵੀ ਬਣਾਈਆਂ ਗਈਆਂ ਹਨ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਸ਼੍ਰੀ ਲੇਖ ਰਾਏ ਨੇ ਦੱਸਿਆ ਕਿ ਉਹ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਗਈ ਤੇ ਦੋ ਮੋਟਰਸਾਈਕਲ ਚੋਰ ਕਾਬੂ ਕੀਤੇ, 15 ਮੋਟਰਸਾਈਕਲ ਕਾਬੂ ਕੀਤੇ, ਇੱਕ ਮਿਸਤਰੀ ਜੋ ਰੇਹੜੀਆਂ ਬਣਾਉਂਦਾ ਸੀ ਅਤੇ ਇੱਕ ਮਿਸਤਰੀ ਜੋ ਮੋਟਰਸਾਈਕਲ ਦਾ ਸਮਾਨ ਵੇਚਦਾ ਸੀ ਅਤੇ 15 ਮੋਟਰਸਾਈਕਲ ਹੋਰ ਬਰਾਮਦ ਹੋਣ ਦੀ ਉਮੀਦ ਹੈ। ਇਸ ਬਾਰੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਹ ਜਿਹੜਾ ਸਾਨੂੰ ਇਤਲਾਹ ਮਿਲੀ ਸੀਗੀ ਤੇ ਇਹਦੇ ਮੁਤਾਬਕ ਅਸੀਂ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਕਾਬੂ ਕੀਤਾ। ਦੋ ਦੋਸ਼ੀ ਇਹਦੇ 'ਚ ਕਾਬੂ ਕੀਤੇ ਆ। ਅਸੀਂ ਕਰੀਬ 15 ਮੋਟਰਸਾਈਕਲ ਜਿਹੜੇ ਚੋਰੀ ਦੇ ਬਰਾਮਦ ਕੀਤੇ ਆ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਹੜੇ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਆ। ਤੇ ਅਜੇ ਹੋਰ ਵੀ ਇਹਨਾਂ ਦੀ ਪੁੱਛਗਿੱਛ ਤੋਂ ਇਹਨਾਂ ਨੇ ਹੋਰ ਜਿਹੜੇ 10-12 ਮੋਟਰਸਾਈਕਲ ਮੰਨੇ ਆ, ਜਿਹੜੇ ਅਲੱਗ-ਅਲੱਗ ਏਰੀਏ ਦੇ ਵਿੱਚ ਜਿਹੜੇ ਇਹਨਾਂ ਨੇ ਵੇਚੇ ਸੀਗੇ, ਅਜੇ ਉਹ ਸਾਡੇ ਬਰਾਮਦਗੀ ਹੋਣੀ ਬਾਕੀ ਹੈ। ਤਕਰੀਬਨ 30 ਮੋਟਰਸਾਈਕਲ ਸਾਡੇ ਇਸ ਮੁਕੱਦਮੇ ਦੇ ਵਿੱਚ ਸਾਨੂੰ ਰਿਕਵਰੀ ਦੀ ਸਾਨੂੰ ਉਮੀਦ ਹੈ। 15 ਹੋ ਚੁੱਕੇ ਆ, 15 ਹੋਰ ਅਸੀਂ ਇਹਦੇ 'ਚ ਰਿਕਵਰ ਕਰਾਂਗੇ, ਜਿਹਦੇ ਦੋ ਰੇਹੜੀਆਂ ਵੀ ਨੇ, ਜਿਹੜੇ ਮੋਟਰਸਾਈਕਲ ਨੂੰ ਅਗਾਂਹ ਵੱਢ ਕੇ ਤੇ ਰੇਹੜੀ ਮੈਨੂਫੈਕਚਰ ਕਰਦੇ ਸੀ ਇਹਦੀ, ਉਹ ਵੀ ਅਸੀਂ ਦੋ ਬਰਾਮਦ ਕੀਤੀਆਂ। ਤੇ ਉਹ ਜਿਹੜੇ ਮਿਸਤਰੀ ਸੀ ਜਿਹਨਾਂ ਬਣਾਈਆਂ, ਉਹਨਾਂ ਨੂੰ ਵਿੱਚ ਨਾਮਜ਼ਦ ਕੀਤਾ। ਇੱਕ ਮੋਟਰਸਾਈਕਲ ਸੀ ਜਿਹੜਾ ਮਕੈਨਿਕ ਨੇ ਜਿਹੜਾ ਖੋਲ੍ਹ ਕੇ ਤੇ ਅੱਗੇ ਪੁਰਜੇ ਵੇਚੇ ਸੀਗੇ, ਉਹ ਮਕੈਨਿਕ ਵੀ ਅਸੀਂ ਨਾਮਜ਼ਦ ਕੀਤਾ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦਾ ਕਿ ਕੋਈ ਵੀ ਮੋਟਰਸਾਈਕਲ ਲੈਣਾ, ਕੋਈ ਸੈਕਿੰਡ ਹੈਂਡ ਮੋਟਰਸਾਈਕਲ ਲੈ ਰਹੇ ਹੋ ਤਾਂ ਉਹਦੀ ਚੰਗੀ ਤਰ੍ਹਾਂ ਜਾਂਚ ਕਰਕੇ, ਉਹਦੇ ਕਾਗਜ਼ ਪੱਤਰ ਦੇਖ ਕੇ ਤੇ ਆਪਣਾ ਮੋਟਰਸਾਈਕਲ ਲਓ, ਨਹੀਂ ਤਾਂ ਜੇਕਰ ਚੋਰੀ ਦਾ ਫੜਿਆ ਗਿਆ ਤੇ ਵਿੱਚ ਹੀ ਨਾਮਜ਼ਦ ਇਹ ਇਸ ਮੁਕੱਦਮੇ ਦੇ ਵਾਂਗ ਹੀ ਕੀਤੇ ਜਾਣਗੇ। ਇਹ 18 18, 19 19 ਸਾਲ ਦੇ ਦੋਵੇਂ ਮੁੰਡੇ ਨੇ ਤੇ ਅੱਗੇ ਵੀ ਇਹਨਾਂ ਤੇ ਸਿਟੀ ਜਲਾਲਾਬਾਦ ਇੱਕ ਪਰਚਾ ਦਰਜ ਹੋਇਆ ਹੋਇਆ ਤੇ ਇਹ ਥਾਣਾ ਸਦਰ ਜਲਾਲਾਬਾਦ ਦੇ ਏਰੀਏ ਦੇ ਰਹਿਣ ਵਾਲੇ ਨੇ। ਇਹ ਇੱਕੇ ਪਿੰਡ ਦੇ ਨੇ ਤੇ ਇਕੱਠੇ ਗੁਆਂਢੀ ਨੇ, ਇਸ ਕਰਕੇ ਸੰਪਰਕ ਚ ਰਹੇ। ਸੋ ਮੋਟਰਸਾਈਕਲ ਆਪਣੇ ਫਾਜ਼ਿਲਕਾ ਦੇ ਨੇ, ਜਲਾਲਾਬਾਦ ਦੇ ਨੇ, ਸ੍ਰੀ ਮੁਕਤਸਰ ਸਾਹਿਬ ਦੇ ਨੇ, ਅਬੋਹਰ ਦੇ ਨੇ।
ਜੀ, ਦੋ ਮੋਟਰਸਾਈਕਲ ਜਿਹੜੀਆਂ
ਇਹ ਵੀ ਇਹਨਾਂ ਨੇ ਬਰਾਮਦ ਕਰਾਈਆਂ। ਅਸੀਂ ਇਹਨਾਂ ਜਿਹੜੀਆਂ ਸੀਗੀਆਂ ਲੋਕਾਂ ਕੋਲ ਸੀਗੀਆਂ, ਉਹਨਾਂ ਕੋਲ ਅਸੀਂ ਬਰਾਮਦ ਕਰਕੇ ਲਿਆਏ ਆ ਤੇ ਉਹਨਾਂ ਨੇ ਵਿੱਚ ਨਾਮਜ਼ਦ ਕੀਤਾ।
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ? ਕਿੰਨੇ ਦਿਨ ਦੇ ਰਿਮਾਂਡ ਤੇ ਨੇ?
ਇਹ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਨੇ। ਇਹਨਾਂ ਦੀ ਪੁੱਛਗਿੱਛ ਤੇ ਜਿਹੜੇ ਅਜੇ 15 ਮੋਟਰਸਾਈਕਲ ਜਿਹੜੇ ਰਿਕਵਰ ਕਰਨੇ ਬਾਕੀ ਨੇ। ਮੇਰੀ ਜਿਹੜੀ ਟੀਮ ਹੈ ਉਹ ਲੱਗੀ ਹੋਈ ਹੈ ਲਗਾਤਾਰ ਇਸ ਕੰਮ ਨੂੰ ਤੇ 15 ਮੋਟਰਸਾਈਕਲ ਅਸੀਂ ਹੋਰ ਇਹਦੇ ਤੇ ਰਿਕਵਰ ਕਰਾਂਗੇ।
ਇਹ ਇਹਨਾਂ ਨੇ ਮਤਲਬ ਕਿਹੜੇ ਤੁਹਾਡੇ ਮਤਲਬ ਜਿੱਥੋਂ ਤੱਕ ਤੁਸੀਂ ਪਹਿਲੀ ਪੁੱਛਗਿੱਛ ਕੀਤੀ ਹੈ, ਉਹਦੇ ਚ ਸਾਹਮਣੇ ਵੀ ਕਿਹੜੇ ਕਿਹੜੇ ਇਲਾਕਿਆਂ 'ਚ ਚੋਰੀ ਹੋਏ ਹੋਏ ਨੇ?
ਇਹ ਇਲਾਕਿਆਂ ਚੋਂ ਅਜੇ ਮੁਕਤਸਰੋਂ, ਅਬੋਹਰ, ਜਲਾਲਾਬਾਦ, ਫਾਜ਼ਿਲਕਾ ਤੇ ਲਾਧੂਕਾ ਮੰਡੀ ਵਗੈਰਾ ਚੋਰੀ ਹੋਏ ਨੇ।
ਸਰ, ਆਹ ਜਿਹੜੀ ਆਪਣੇ ਇਲਾਕੇ ਦੇ ਵਿੱਚ ਫੈਕਟਰੀਆਂ ਚੱਲ ਰਹੀਆਂ ਮੋਟਰਸਾਈਕਲ ਰੇਹੜੀ ਬਣਾਉਣ ਦੀਆਂ, ਉਹਨਾਂ ਦੀ ਵੀ ਕੋਈ ਜਾਂਚ ਕੀਤੀ ਜਾ ਰਹੀ ਹੋਵੇ?
ਵੇਖੋ, ਹੁਣ ਸ਼ੁਰੂ ਹੋ ਗਿਆ। ਇਹ ਦੋ ਜਿਹੜੀਆਂ ਫੜੇ ਗਏ ਨੇ ਤੇ ਅਗਾਂਹ ਉਹਨਾਂ ਨੂੰ ਵੀ ਵਿੱਚ ਨਾਮਜ਼ਦ ਕੀਤੀਆਂ ਦੋ ਫੈਕਟਰੀਆਂ, ਤੇ ਜਿਹੜੇ ਅੱਗੇ ਵੀ ਫੈਕਟਰੀਆਂ ਜਿਹੜੇ ਹੋਰ ਵੀ ਕੋਈ ਸਾਹਮਣੇ ਆਏਗਾ ਤਾਂ ਉਹਨਾਂ ਨੂੰ ਕਰਾਂਗੇ।
ਜਿਹੜੇ ਸ਼ਹਿਰ 'ਚ ਮੋਟਰਸਾਈਕਲ ਰੇਹੜੀਆਂ ਚੱਲ ਰਹੀਆਂ, ਉਹਨਾਂ ਦੀ ਵੀ ਚੈਕਿੰਗ ਹੋਏਗੀ?
ਬਿਲਕੁਲ ਜੀ ਬਿਲਕੁਲ, ਉਹਨਾਂ ਦੀ ਵੀ ਚੈਕਿੰਗ ਹੁੰਦੀ ਰਹਿੰਦੀ ਹੈ, ਉਹ ਚਲਾਨ ਵੀ ਹੁੰਦੇ ਆ। ਸਾਡੇ ਟ੍ਰੈਫਿਕ ਕਰਮਚਾਰੀ ਉਹਨਾਂ ਦਾ ਚਲਾਨ ਕਰਦੇ ਆ। ਅੱਜ ਕੱਲ੍ਹ ਈ ਚਲਾਨ ਨੇ ਤੇ ਕਰਦੇ ਆ ਜੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।